ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਚਾਰ ਵੱਜ ਗਏ ਨੇ। ਹੁਣ ਅਸੀਂ ਅਮਰਤ ਕੋਲੋਂ ਆਏ ਸੀ। ਮੈਂ ਤੁਹਾਨੂੰ ਪਿਛਲਾ ਬਲੌਗ ਦੇਖਿਆ ਹੋਊ, ਮੈਂ ਕਿਹਾ ਸੀ ਮੈਂ ਬੀਬੀ ਨੂੰ ਫੋਨ ਕਰਕੇ ਪੁੱਛਦੀ ਹਾਂ ਉਹ ਉਹ ਆਉਣਗੇ ਜਾਂ ਨਾ ਆਉਣਗੇ। ਤੇ ਅਚਾਨਕ ਮੈਂ ਫੋਨ ਕੀਤਾ, ਨਾਲ ਹੀ ਨਾਲ ਬੀਬੀ ਦਾ ਆ ਗਿਆ। ਤੇ ਉਹ ਨਾ ਸੁਨਾਮ ਵਾਲੇ ਮਾਮਾ ਜੀ, ਮਾਮੀ ਜੀ ਤੇ ਮਾਮੀ ਜੀ ਦਾ ਬੇਟਾ ਮੇਰਾ ਦਿਓਰ ਬਾਹਰੋਂ ਆਏ ਹੋਏ ਨੇ। ਉਹ ਬੀਬੀ ਨੂੰ ਛੱਡਣ ਆਉਂਦੇ ਨੇ, ਮਿਲਣ ਆਉਂਦੇ ਨੇ। ਤੇ ਹੁਣ ਆਥਣ ਦੀ ਸਬਜ਼ੀ ਦੀ ਤਿਆਰੀ, ਰੋਟੀ ਦੀ ਤਿਆਰੀ ਮੈਂ ਕਰਦੀ ਆਂਗੀ। ਤੇ ਮੈਂ ਬਣਾਉਣੀ ਆ ਜੀ ਖੀਰ। ਤੇ ਖੀਰ ਬਣਾਉਣੇ ਆ ਹਨਾ, ਹੋਰ ਮਿੱਠਾ ਘਿੱਠਾ ਤਾਂ ਵਾਧੂ ਪਿਆ ਹੁੰਦਾ ਹੈਗਾ। ਖੀਰ ਕਹਿੰਦੇ ਹੁੰਦੇ ਨੇ, ਨਹੀਂ ਹਾਏ ਕੀ ਹੋ ਗਿਆ, ਖੀਰ ਕਹਿੰਦੇ ਹੁੰਦੇ ਨੇ ਹਨਾ ਵੀ ਸਾਉਣ 'ਚ ਚੰਗੀ ਹੁੰਦੀ ਹੈਗੀ ਤੇ ਕਰੀ। ਤੇ ਆਪਾਂ ਧਰਦੇ ਹਾਂ ਜੀ ਖੀਰ। ਮੈਂ ਤਾਂ ਕੱਪੜੇ ਬਦਲਣ ਦਾ ਮੌਕਾ ਹੀ ਨਹੀਂ ਮਿਲਿਆ। ਤੇ ਚਲੋ ਹੁਣ ਮੈਂ ਹੱਥ ਨਹੀਂ ਬਦਲਣੇ ਕੱਪੜੇ, ਤੇ ਹੁਣ ਧੋਣੇ ਤਾਂ ਇਹ ਪੈਣਗੇ ਹਨਾ। ਤੇ ਮੈਂ ਹੁਣ ਆਥਣੀ ਕਰੂੰ, ਚਾਵਲ ਧੋਤੇ ਨੇ, ਥੋੜਾ ਜਿਹਾ ਆਪਾਂ ਦੁੱਧ ਪਾ ਕੇ ਥੋੜੀ ਥੋੜੀ ਹਲਕੀ ਹਲਕੀ ਅੱਗ ਤੇ ਖੀਰ ਬਣਾ ਲਾਂਗੇ। ਉਹ ਤੁਰ ਪਏ ਸੁਨਾਮ ਤੋਂ। ਤੇ ਚੌਲ ਆਪਾਂ ਰਿੱਝਣੇ ਧਰ ਦਿੱਤੇ ਨੇਗੇ। ਤੇ ਦੁੱਧ ਪਿਆ, ਦੁੱਧ ਮੈਂ ਵੈਸੇ ਹੀ ਵੱਧ ਰੱਖ ਲੈਣੀ ਹੁੰਦੀ ਆਂਗੀ, ਮੈਨੂੰ ਪਤਾ ਹੀ ਹੁੰਦਾ ਹਨਾ ਵਸਦੇ ਘਰਾਂ 'ਚ ਕੋਈ ਨਾ ਕੋਈ ਆ ਜਾਂਦਾ ਹੈਗਾ। ਤੇ ਮੈਂ ਦੋ ਕਿਲੋ ਰੂਟੀਨ 'ਚ ਦੋ ਕਿਲੋ ਵਾਲੀ ਕੇਨੀ ਭਰ ਕੇ ਰੱਖਣੀ ਰੱਖਣੀ ਆ। ਜਿਹੜਾ ਆਪਾਂ ਘਰੇ ਵਰਤਦੇ ਹੁੰਦੇ ਆ ਉਹ ਤੋਂ ਇਲਾਵਾ ਦੋ ਕਿਲੋ ਦੀ ਕੇਨੀ ਜਮ੍ਹਾਂ ਰੱਖਦੀ ਆ ਫਰਿੱਜ ਦੇ ਵਿੱਚ। ਸਰਦਾਰ ਜੀ ਤੋਰੇ ਨੇਗੇ ਜੀ ਢੱਡਰੀ ਤੇ ਕੁਛ ਖਾਣ ਪੀਣ ਲਈ ਹਨਾ ਸਮਾਨ ਸਲਾਦ ਸਲੂਦ ਦਾ। ਹੁਣ ਕਿਉਂ ਕਿਉਂ ਇਹੋ ਜਿਹੇ ਵੇਲੇ ਸਬਜ਼ੀਆਂ ਵਾਲੇ ਸਾਰੇ ਲੰਘ ਜਾਂਦੇ ਨੇਗੇ। ਤੇ ਮੈਂ ਨੇ ਸਬਜ਼ੀ ਹੋਰ ਲਿਆਇਓ, ਇੱਕ ਤਾਂ ਕਹਿੰਦੇ ਸੀ ਅਸੀਂ ਕੱਦੂ ਦੀ ਸਬਜ਼ੀ ਖਾਵਾਂਗੇ ਤੇ ਇੱਕ ਕਹਿੰਦੇ ਕੋਈ ਹੋਰ ਵੀ ਇੱਕ ਚਲ ਹੋਰ ਬਣਾ ਲਾਂਗੇ, ਖੀਰ ਬਣ ਜੂ ਨਾਲ। ਬਾਕੀ ਕਿਉਂਕਿ ਬਾਹਰੋਂ ਆਏ ਨੇ, ਉਹਨਾਂ ਨੂੰ ਤਾਂ ਹਜੇ ਕੱਦੂ ਹੀ ਵਧੀਆ ਲੱਗਦੇ ਨੇ। ਹਫਤਾ ਹਜੇ ਹੋਇਆ ਨਹੀਂ, ਪੰਜ ਦਿਨ ਹੋਏ ਨੇ ਬਾਹਰੋਂ ਆਇਆਂ ਨੂੰ ਉਹਨਾਂ ਨੂੰ। ਤੇ ਹੁਣ ਮੈਂ ਚੌਲ ਧਰਿਆ ਹੀ ਬਸ। ਹੁਣ ਮੈਂ ਕੱਪੜੇ ਕੁੱਪੜੇ ਹੁਣ ਬਦਲਣ ਦਾ ਟਾਈਮ ਨਹੀਂ ਹੈਗਾ, ਨਹੀਂ ਉਹ ਆਉਣਗੇ ਫਿਰ ਹਨਾ। ਮੈਂ ਕਿਹਾ ਚਲੋ ਉਹਨਾਂ ਨੂੰ ਕੰਮ ਕਰਦੇ ਨੂੰ ਫਿਰ ਵੀ ਵਧੀਆ ਜਿਹਾ ਕੱਪੜਾ ਚੰਗਾ ਲੱਗਦਾ ਰਿਸ਼ਤੇਦਾਰ ਕੋਲ ਹਨਾ। ਧੋਣੇ ਤਾਂ ਪੈਣਗੇ ਨਹੀਂ, ਮੈਂ ਕੱਪੜੇ ਧੋਣ ਲੱਗਦੀ ਸੀ ਹੁਣ। ਤੇ ਊਂ ਤਾਂ ਮੈਂ ਕੇਰਾਂ ਤੜਕੇ ਸਾਰੇ ਧੋ ਗਈ ਸੀ ਕੱਪੜੇ, ਧੋ ਕੇ ਸੁੱਕ ਵੀ ਗਏ ਸੀ, ਕੰਮ ਕਰਦੇ ਕਰਦੇ ਤਹਾਂ ਮਾਰ ਗਏ ਸੀਗੇ। ਤੇ ਮੈਂ ਕਿਹਾ ਜਿਹੜੇ ਲਾ ਕੇ ਗਏ ਸੀ ਉਹ ਧੋਣ ਵਾਲੇ ਪਏ ਸੀ, ਜਿਹੜੇ ਆ ਕੇ ਲਾਹੇ ਨੇ ਸਰਦਾਰ ਜੀ ਨੇ ਚਿੱਟਾ ਕੁੜਤਾ ਪਜਾਮਾ ਹੋਰ ਕੱਪੜੇ ਨੇ ਸੁਖਮਨ ਹੋਰੀਆਂ ਨੇ ਲਾਹ ਤੇ ਨਵੇਂ ਆ ਕੇ ਹਨਾ। ਮੈਂ ਕਿਹਾ ਉਹ ਹੱਥੀਂ ਧੋਣੀ ਆ, ਮੈਂ ਚੱਲ ਮੈਂ ਕਿਹਾ ਧੋ ਦੂੰਗੀ, ਤੇ ਇਹਨੇ ਫੋਨ ਕਰ ਲਿਆ ਤੇ ਆਮਣੀ ਨੂੰ ਲਾਇਆ ਸੀ, ਆਮਣੀ ਨੇ ਚੱਕਿਆ ਨਹੀਂ, ਚਲੋ ਜੇ ਦੇਖ ਲੂਗੀ ਕਰ ਲੂਗੀ ਹਨਾ। ਤੇ ਖੀਰ ਬਣਾਉਣੇ ਆਗੇ, ਆਉਣੇ ਆ ਦੇਖਦੇ ਆਪਾਂ ਮਿਲਾਉਣੇ ਤੁਹਾਨੂੰ। ਤੇ ਮਾਮਾ ਮਾਮੀ ਜੀ ਤੇ ਮਾਮਾ ਜੀ ਦੇ ਬੇਟੀ ਬੇਟਾ, ਮਾਮਾ ਜੀ ਸਾਡੇ ਡੈਥ ਹੋ ਗਈ ਸੀ ਜੀ, ਉਹਨਾਂ ਨੂੰ ਕੈਂਸਰ ਦੇ ਮਰੀਜ਼ ਸੀਗੇ, ਉਹ ਉਹ ਮੁੱਕੇ ਨੇ ਦੋ ਹਜ਼ਾਰ ਵੀਹ 'ਚ ਤੇ ਉਹਨਾਂ ਦੀ ਮੌਤ ਹੋ ਗਈ ਸੀ। ਤੇ ਉਹ ਤੋਂ ਬਾਅਦ ਬੇਟਾ ਕੈਨੇਡਾ ਚਲਿਆ ਗਿਆ, ਮਾਮੀ ਜੀ ਕੈਨੇਡਾ ਚਲੀ ਗਈ ਹੈ ਨਾ। ਤੇ ਹੁਣ ਚਾਰ ਸਾਲਾਂ ਬਾਅਦ ਆਇਆ ਗਾ ਬੇਟਾ ਉਹਨਾਂ ਦਾ। ਤੇ ਚਲੋ ਮਿਲਦੇ ਆ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਦਾ ਇੰਨੇ ਚਿਰ ਬਾਅਦ ਮਿਲੇ ਹੈ ਨਾ। ਤੇ ਉਹ ਵੈਸੇ ਮੁੰਡਿਆਂ 'ਚ ਮੁੰਡਿਆਂ ਨਹੀਂ, ਕੁੜੀਆਂ 'ਚ ਕੁੜੀਆਂ ਵਰਗਾ, ਮੁੰਡਿਆਂ 'ਚ ਮੁੰਡਿਆਂ ਵਰਗਾ, ਉਹਨੂੰ ਹੈ ਨਹੀਂ ਗਾ ਇੰਨਾ ਅਲਸਲ ਜਿਹਾ। ਸਾਡੇ ਦਿਓਰ ਨੂੰ ਬਹੁਤ ਹੀ ਸਮਝਦਾਰ ਹੈਗਾ। ਦਾੜੀ ਕੇਸ ਰੱਖੇ ਹੋਏ ਨੇ, ਨਹੀਂ ਬੱਚੇ ਬਾਹਰ ਵਗ ਜਾਂਦੇ ਨੇ ਹਨਾ, ਦਾੜੀ ਕੇਸ ਕਟਾ ਦਿੰਦੇ ਨੇ, ਉਹਨਾਂ ਦੇ ਤਾਂ ਦਾੜੀ ਕੇਸ ਹੈਗੇ ਨੇ ਰੱਖੇ ਹੋਏ ਨੇਗੇ। ਉਹਨਾਂ ਦੇ ਆਇਆਂ ਤੋਂ ਹੀ ਜਾਊਂ ਧਾਰ ਧੂਰ ਕੱਢਣ, ਮਿਲ ਕੇ ਚਾਹ ਪਾਣੀ ਪਿਲਾ ਕੇ ਉਹਨਾਂ ਨੂੰ ਜੋ ਵੀ ਹਨਾ ਸਮਾਨ ਆਇਆ, ਦੇਖਦੇ ਹਾਂ ਕੀ ਕੁਛ ਲਿਆਉਣਗੇ ਸਰਦਾਰ ਜੀ, ਫਿਰ ਮਿਲਦੇ ਹਾਂ ਜੀ। ਲੋ ਜੀ ਆ ਗਏ, ਬਹੁਤ ਹਾਸੀ ਮਜ਼ਾਕ ਅਸੀਂ ਕੀਤਾ ਹਨਾ ਇਕੱਠਿਆਂ ਨੇ। ਆਹ ਡਾਲੇ ਬਾਹਰ ਰਸੋਈ ਦਾ ਬਰਮਾ। ਆ ਸਾਡੇ ਪਿੰਡਾਂ ਦੀਆਂ ਤੀਆਂ ਤੀਆਂ, ਸਾਡੇ ਤੀਆਂ ਵੀ ਰਹਿ ਗਈਆਂ ਪਹਿਲਾਂ ਮੱਤ ਕੋਲ ਲਾ ਤੀਆਂ ਵਾਲੇ ਮੇਲੇ ਨਾਲ ਜਾਂਦੀਆਂ।
ਪਹਿਲਾਂ ਦੇਖ ਲਾ, ਮੈਂ ਕਿਹਾ ਬੀਬੀ ਦੇ ਸਿਰ ਹੀ ਪਿਆ ਇੰਸਟਾਗ੍ਰਾਮ ਤੇ ਬਣਾ ਕੇ।
ਕੀ ਹੋ ਗਿਆ?
ਬੀਬੀ ਨੂੰ ਪਤਾ ਮੈਂ ਇੰਸਟਾਗ੍ਰਾਮ ਵੀ ਸਿੱਖ ਗਈ।
ਮੇਰੀ ਮਾਮੀ ਨੇ ਸਾਰਾ ਕੁਝ ਲੋਡ ਕਰ ਲਿਆ ਫੋਨ ਨੂੰ। ਮੈਂ ਕਿਹਾ ਦੇਖੀ ਚੱਲ ਮੈਨੂੰ।
ਲੋ ਮੈਂ ਇੱਕ ਪਲੇਟ ਹੋਰ ਲਿਆਉਣੀ, ਇਹ ਟਿਕੀ
ਹੈਲੋ, ਹਾਂ।
ਲੋ ਜੀ ਆ ਸੀ ਮੇਰੇ
ਹਾਂ।
ਹੈ।
ਦਿਓਰ, ਇਹ ਅਹ, ਵਿਆਹ ਹੁਣ ਸਾਨੂੰ ਪਹਿਲੀ ਚਾਅ ਚੜਿਆ ਪਿਆ ਹੈਗਾ, ਮਸਾਂ ਵਿਆਹ ਮੈਂ ਛੋਟੇ ਦਿਓਰ ਦਾ ਨਾ, ਸਾਰਿਆਂ ਤੋਂ ਛੋਟਾ ਹੈਗਾ।
ਚੱਲ ਆ ਗਿਆ ਪੰਜ ਮਿੰਟ।
ਕੌਣ ਹੈ?
ਬਾਹਰ ਪੰਜਾਬ ਇਹ ਹੁਣ YouTube ਤੇ ਜਾਊਗੀ ਵੀਡੀਓ?
ਹਾਂ, YouTube ਤੇ, YouTube ਤੇ ਪਾਵਾਂਗੇ ਭਾਈ।
ਠੀਕ ਹੈ।
ਮਸਾਂ ਮਿਲਣ ਆਇਓ ਹਨਾ, ਕਿੱਦੇ ਉਡੀਕਦੇ ਸੀ, ਬਾਹਰ ਸੀ ਨਾਲੇ ਉਡੀਕਦੇ ਸੀ। ਇੱਕ ਪਲੇਟ ਲਿਆਉਣੀ ਹੈ ਪੁੱਤ।
ਵੇ ਮੈਨੂੰ ਗੱਲ ਕੋਈ
ਹੋਰ ਫਿਰ ਆਲੇ ਦੇ ਸਹੁਰਿਆਂ ਨੇ ਆਉਣਾ ਸੀ, ਗਰਦਨ ਪੈਂਦੀ ਤੀ ਨਾ ਹਨਾ।
ਟੰਗ ਲਈ ਉਹ ਸਾਰਾ ਫਰੋਲਤਾ ਬੈੱਡ।
ਹੁਣ ਚਾਅ ਤਾਂ ਹੁੰਦਾ ਹੀ ਆ ਤੁਸੀਂ। ਹੁੰਦਾ ਹੀ ਆ, ਪਹਿਲੀ ਵਾਰ ਆਉਣਾ ਸੀ।
ਆਲੇ ਨੇ ਆਉਣਾ ਸੀ ਪਹਿਲੀ ਵਾਰ।
ਹੋਰ।
ਉਹ ਫਿਰ ਲੇਟ ਹੋ ਗਏ, ਕਹਿੰਦਾ ਲਾ ਟਾਈਮ ਤੇ ਨਹੀਂ ਆਏ, ਆਏ ਆਏ ਜੇ ਕਰੀ ਗਿਆ।
ਉਹ ਦੋ ਕੁ ਘੰਟੇ ਬੈਠੇ
ਜਦੋਂ ਆ ਗਏ ਫਿਰ ਚੁੱਪ ਹੋ ਗਿਆ।
ਚੱਲ ਦੋ ਘੰਟੇ ਚ ਹਨਾ।
ਫਿਰ ਇਹ ਸੱਸ ਕਹਿੰਦੀ, ਮੈਂ ਤਾਂ ਫਿਰ ਮਨਦੀਪ ਨਾਲ ਫੋਨ ਤੇ ਗੱਲ ਕਰੂੰ। ਮੈਂ ਕਿਹਾ ਵਿਚਾਰੀ ਤਰਸੀ ਪਈ ਹੈ ਤੂੰ ਇਹ ਸੱਦਿਆ ਵਿਚਾਰਾ।
ਹਾਂ,
ਸੁਖਵੀਰ ਬੁਲਾ ਲਈ।
ਮੈਂ ਤਾਂ ਆਪ ਸੋਚ ਰਿਹਾ ਸੀਗਾ ਵੀ ਕਦੋਂ ਕਹਿਣਗੇ ਮੈਨੂੰ।
ਤੈਨੂੰ ਹੁਣ ਆ ਰੱਖ ਕੇ ਕਰੂੰ।
ਹੁਣ ਤੂੰ ਫਿਰ ਕਿੱਥੇ ਜਾਏਂਗਾ ਸਹੁਰੀ ਮਿਲਣ? ਮੈਂ ਤਾਂ ਵਿਆਹ ਤੋਂ ਬਾਅਦ ਹੀ ਜਾਊਂ। ਵਿਆਹ ਤੋਂ ਬਾਅਦ
ਵਿਆਹ ਤੋਂ ਬਾਅਦ, ਵਿਆਹ ਤੋਂ ਬਾਅਦ ਜਾਈ ਹੈ, ਮਿਲ ਗਏ ਕੇਰਾ।
ਕਿਹਨੂੰ ਮਿਲਣਾ? ਸਾਰੇ ਤਾਂ ਆ ਗਏ। ਕਿਹਨੂੰ ਮਿਲ?
ਹੋਰ ਕਿਉਂ ਉਹਨਾਂ ਦਾ ਖਰਚਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਹੁਣ ਹੈਗਾ ਜੀ ਟਾਈਮ ਸਵੇਰ ਦਾ ਸੱਤ ਵੱਜ ਗਏ ਨੇ। ਬਹੁਤ ਸਾਰੇ ਆਪਾਂ ਨੇ ਕੰਮ ਕਰ ਲਏ ਨੇ, ਕੰਮ ਪਏ ਵੀ ਬਹੁਤ ਨੇ। ਰਾਤ ਸਾਨੂੰ ਹਨੇਰਾ ਹੋ ਗਿਆ, ਰਿਸ਼ਤੇਦਾਰ ਆ ਗਏ ਆਏ ਸੀਗੇ ਆਪਣੇ। ਬਲੌਗ ਪੂਰਾ ਨਹੀਂ ਹੋਇਆ ਕਿਉਂਕਿ ਮਸਾਂ ਆਏ ਸੀ, ਗੱਲੀ ਬਾਤੀ ਹਾਸੇ ਮਜ਼ਾਕ ਹਨਾ। ਚਾਰ ਸਾਲਾਂ ਬਾਅਦ ਆਏ ਸੀ ਉਹ ਤੇ ਬਹੁਤ ਸਾਰੀ ਹਾਸੀ ਮਜ਼ਾਕ ਕਰਿਆ ਉਹਨਾਂ ਨਾਲ। ਤੇ ਰਾਤ ਫਿਰ ਉਹ ਅੱਠ ਵਜੇ ਚਲੇ ਗਏ ਸੀਗੇ ਤੇ ਰੋਟੀ ਰੂਟੀ ਖਾ ਕੇ ਫਿਰ ਜਾ ਕੇ ਵਗ ਗਏ ਸੀ। ਅਸੀਂ ਕਿਹਾ ਸੀ ਵੀ ਰਹੋ, ਕਹਿੰਦੇ ਨਾ ਵੀ ਅਸੀਂ ਤਾਂ ਆਪਦੇ ਘਰੇ ਮਸਾਂ ਆਇਆ, ਕੇਰਾਂ ਆਪਦੇ ਘਰੇ ਜਾਵਾਂਗੇ ਫਿਰ ਆਵਾਂਗੇ। ਤੇ ਇਹ ਮੇਰੇ ਦਿਓਰ ਕੁਆਰਾ, ਹਜੇ ਮੰਗਿਆ ਹੋਇਆ ਗਾ, ਹੁਣ ਵਿਆਹ ਕਰਵਾ ਕੇ ਜਾਊਗਾ। ਵਿਆਹ ਹੈਗਾ ਜੀ ਇਹਨਾਂ ਦਾ, ਤਿੰਨ ਮਹੀਨੇ ਰਹਿ ਗਏ। ਚਲੋ ਹਨਾ, ਵਾਹਿਗੁਰੂ ਸੁੱਖ ਸਾਂਦ ਰੱਖਿਆ, ਕਿਤੇ ਵਿਆਹ ਦੇਖਾਂਗੇ ਛੋਟੇ ਦਿਓਰ ਦਾ। ਮੇਰੇ ਵਿਆਹ ਵੇਲੇ ਤਾਂ ਛੋਟਾ ਜਿਹਾ ਸੀਗਾ। ਤੇ ਬਾਕੀ ਵਧੀਆ ਲੱਗਿਆ ਮਿਲ ਕੇ ਹਨਾ। ਮੋਹ ਪਿਆਰ ਵਾਲਾ ਬੱਚਾ ਜਦੋਂ ਮੋਹ ਪਿਆਰ ਹੁੰਦਾ ਫਿਰ ਆਉਂਦਾ ਹੀ ਹੈ ਮਿਲਣ ਹਨਾ। ਇਹ ਆਏ ਸੀਗੇ ਸ਼ਨੀਵਾਰ ਨੂੰ ਤੇ ਅੱਜ ਵੀਰਵਾਰ ਹੈ, ਬੁੱਧਵਾਰ ਨੂੰ ਆਪਣੇ ਕੋਲੇ ਆ ਗਏ ਸੀਗੇ। ਕੱਲ੍ਹ ਤਾਂ ਸਾਰਾ ਦਿਨ ਬਿਜੀ ਰਹੇ ਤੇ ਪਹਿਲਾਂ ਕੰਮ ਕਰੇ, ਫਿਰ ਅਮਰਤ ਕੋਲੇ ਗਏ, ਫਿਰ ਅਮਰਤ ਕੋਲੋਂ ਜਾ ਕੇ ਆ ਕੇ ਹਜੇ ਕੱਪੜੇ ਬਦਲੇ, ਕੱਪੜੇ ਵੀ ਨਹੀਂ ਸੀ ਬਦਲੇ ਉਹਦੀ, ਫਿਰ ਇਹ ਆ ਗਏ ਤੇ ਇਹਨਾਂ ਦਾ ਫੋਨ ਆ ਗਿਆ। ਫਿਰ ਜਰਕ ਜਰਕ ਮੈਂ ਕਿਹਾ ਚਲੋ ਕੰਮ ਕਰੇ ਵੀ ਆਵਣਗੇ ਹਨਾ, ਦੋ ਘੰਟੇ ਮਸਾਂ ਵੀ ਬੈਠਾਂਗੇ ਆਲੇ ਕੋਲੇ। ਤੇ ਰੋਟੀ ਟੁੱਕ ਦੀ ਤਿਆਰੀ ਕਰੀ। ਇਸ ਤਰ੍ਹਾਂ ਬਹੁਤ ਸਾਰੇ ਕੰਮ ਹੋ ਗਏ ਤੇ ਬਹੁਤ ਵਧੀਆ ਲੱਗਿਆ ਮਿਲ ਕੇ ਹਨਾ। ਤੇ ਬਾਕੀ ਗੱਲ ਹੁੰਦੀ ਆ ਮੋਹ ਪਿਆਰ ਦੀ, ਤੇ ਜਦੋਂ ਜਦੋਂ ਮੋਹ ਪਿਆਰ ਹੁੰਦਾ ਮੱਲੋ ਮੱਲੀ ਜਿੱਥੇ ਹਨਾ, ਉੱਥੇ ਮੱਲੋ ਮੱਲੀ ਖਿੱਚ ਕੇ ਲੈ ਆਉਂਦਾ ਗਾ। ਤੇ ਪਹਿਲਾਂ ਮੈਂ ਕੱਦੂ ਤੋੜ ਕੇ ਹਟੀ ਗੀ, ਹੁਣ ਵੀ ਬਿਨ ਲੋੜ ਤੋਂ ਬਹੁਤ ਜ਼ਿਆਦਾ ਲੱਗਦੇ ਨੇ ਕੱਦੂ। ਚਲੋ ਆਂਢ ਗੁਆਂਢ ਦੇ ਕਰਮ ਹਨਾ। ਤੇ ਸਾਡੇ ਸਬਜ਼ੀ ਹੈ ਨਹੀਂ ਹੁਣ ਰੋਟੀ ਖਾਣ ਨੂੰ, ਤੇ ਦੇਖਦੇ ਹਾਂ ਚਾਰ ਕੁ ਭਰਿੰਡੀਆਂ ਪਈਆਂ ਨੇ। ਸੁਖਮਨ ਹੋਰੀਂ ਤਾਂ ਵਗ ਗਈਆਂ ਸਕੂਲ, ਪਰੌਂਠੇ ਖਾ ਕੇ ਨੇ ਬੀਬੀ ਨੂੰ ਸੰਧਾਰਾ ਦੇ ਗਏ ਤੇ ਨਾਲੇ ਆ ਕੇ ਮਿਲ ਗਏ। ਚਲੋ ਹੁਣ ਹੁੰਦਾ ਹੀ ਹੈਗਾ, ਚਾਹੇ ਬੁੜੀ ਕਹਿੰਦੇ ਹੁੰਦੇ ਨੇ ਜਮਾਂ ਬੁੜੀ ਹੋ ਜੱਤੀ, ਫਿਰ ਵੀ ਪੇਕਿਆਂ ਦੀ ਉਡੀਕ ਕਰਦੀ ਕਰਦੀ ਹੁੰਦੀ ਹੈ। ਤੇ ਮੱਖੀਆਂ ਤੰਗ ਕਰਦੀਆਂ ਬਾਹਲੀਆਂ। ਚਲੋ ਜੀ ਆਪਾਂ ਨਮਾਉਣੇ ਮੱਝਾਂ, ਸਰਦਾਰ ਜੀ ਗਏ ਹੋਏ ਨੇਗੇ ਦਵਾਈ ਚੱਕਣ। ਅੱਜ ਆਉਣਾ ਗਾ, ਸ਼ਾਇਦ ਆਮਣੀ ਆਊਗੀ ਮੈਨੂੰ ਲੱਗਦਾ, ਹਜੇ ਫੋਨ ਫੋਨ ਕਰਕੇ ਪੱਕਾ ਪਤਾ ਨਹੀਂ ਲੱਗਦਾ। ਤੇ ਆਪਾਂ ਕਰ ਦਿਆਂਗੇ ਕੰਮ ਧੰਦੇ। ਤੇ ਰੱਖੜੀ ਦਾ ਤਿਉਹਾਰ ਆ, ਦੇਖੋ ਕੱਲ੍ਹ ਨੂੰ ਰੱਖ ਰੱਖੜੀ ਹੈਗੀ, ਸ਼ਨੀਵਾਰ ਸ਼ਨੀਵਾਰ ਆ ਕਿ ਸ਼ੁੱਕਰਵਾਰੀ, ਅੱਜ ਵੀਰਵਾਰ ਆ, ਪਤਾ ਨਹੀਂ ਸ਼ੁੱਕਰਵਾਰ ਆ, ਦਿਨ ਵੀ ਸ਼ੁੱਕਰਵਾਰ ਹੋ ਸ਼ਾਇਦ ਅੱਜ। ਤੇ ਕੱਲ੍ਹ ਨੂੰ ਸ਼ਾਇਦ ਰੱਖੜੀ ਹੈਗੀ। ਤੇ ਫਿਰ ਹੁਣ ਮੈਥੋਂ ਕੱਲ੍ਹ ਅਮਰਤ ਕੋਲ ਜਾਇਆ, ਜੇ ਅੱਜ ਆਮਣੀ ਆ ਗਈ ਤਾਂ ਮੈਂ ਤਾਂ ਨਹੀਂ ਜਾਇਆ ਜਾਣਾ। ਕੱਲ੍ਹ ਨੂੰ ਸਰਦਾਰ ਜੀਆਂ ਨੇ ਜਾਣਾ ਹੈਗਾ ਤੇ ਦੇਖਾਂਗੇ ਹੈ ਨਾ ਵੀ ਜਦੋਂ ਕਹਿੰਦੇ ਹੁੰਦੇ ਨੇਗੇ ਰੱਖੜੀਆਂ ਮੈਂ ਲਿਆਈ ਬੈਠੀ ਹਾਂ ਰਾਜੀਏ, ਤੇ ਜਦੋਂ ਟਾਈਮ ਲੱਗਿਆ ਚੱਲ ਜਾ ਆਵਾਂਗੇ। ਤੇ ਜਵਾਕ ਵੀ ਛੁੱਟੀ ਨਹੀਂ ਮਾਰਦੇ, ਕਹਿੰਦੇ ਮੰਮੀ ਸਾਡੇ ਪੇਪਰ ਹੁਣ ਨੇੜੇ ਆ ਗਏ, ਮਹੀਨਾ ਰਹਿ ਗਿਆ ਪੇਪਰਾਂ 'ਚ, ਕਹਿੰਦੇ ਫਿਰ ਸਾਨੂੰ ਸਿਲੇਬਸ ਸਾਡਾ ਮਗਰ ਰਹਿ ਜਾਊਗਾ। ਦੇਖੋ ਹਨਾ, ਚਾਹੇ ਮੈਂ ਜੋਤ ਲੈ ਜੂ, ਚੱਲ ਮੈਂ ਜੋਤ ਨੂੰ ਫੋਨ ਕਰ ਦੂੰ, ਨੇੜੇ ਹੀ ਹੈਗਾ। ਸਰਦਾਰ ਜੀ ਹੱਸਦੇ ਸੀ, ਕਹਿੰਦੇ ਜੇ ਨਾ ਜੇ ਮੈਂ ਤਾਂ ਵਗ ਜੂ, ਕਹਿੰਦੇ ਸੁਖਮਨ ਨੂੰ ਟਾਈਮ ਨਾ ਲੱਗਿਆ ਤੂੰ ਤੁਰ ਕੇ ਵਗ ਜੀ, ਨਹੀਂ ਫਿਰ ਰਾਤ ਨੂੰ ਸਹੀ ਰਾਤ ਨੂੰ ਨੇੜੇ ਕਰਕੇ ਹਨਾ ਕੰਮ ਧੰਦਾ ਕਰਕੇ ਰਾਤ ਨੂੰ ਬੰਨਿਆਵਾਂਗੇ, ਜਾਵਾਂਗੇ ਤਾਂ ਹੈਗੇ। ਹਜੇ ਸਰਦਾਰ ਜੀ ਨੇ ਕੱਪੜਾ ਲੀੜਾ ਮੈਂ ਕੁਛ ਨਹੀਂ ਤਿਆਰ ਕੀਤਾ ਹੈਗਾ। ਚਲੋ ਆਪਾਂ ਫਿਰ ਮਿਲਦੇ ਹਾਂ ਜੀ, ਕੰਮ ਬਹੁਤ ਹੀ ਜ਼ਿਆਦਾ ਪਏ ਨੇ ਆਪਣੇ ਕਰਨ ਵਾਲੇ। ਲੋ ਜੀ, ਜਿਹੜਾ ਟਾਈਮ ਹੈ ਸਾਢੇ ਗਿਆਰਾਂ ਹੋ ਗਏ ਨੇ ਤੇ ਮੈਂ ਸਹੀ ਗਿਆਰਾਂ ਵਜੇ ਨਹਾ ਕੇ ਆ ਗਈ ਸੀਗੀ ਕੰਮ ਧੰਦਾ ਕਰਕੇ, ਕਿਉਂਕਿ ਮੇਰੇ ਆਉਂਦੀ ਨੂੰ ਵੱਜੀ ਜਾਂਦਾ ਸੀ ਫੋਨ ਅਮਨਦੀਪ ਦਾ ਸਾਡੀ ਦਾ ਰਾਜੀ ਤੋਂ, ਤੇ ਫਿਰ ਮੈਂ ਫੋਨ ਤੇ ਲੱਗ ਗਈ, ਪੰਦਰਾਂ ਵੀਹ ਮਿੰਟ ਮੈਨੂੰ ਫੋਨ ਤੇ ਲੱਗ ਗਏ, ਅੱਧਾ ਘੰਟਾ ਹੀ ਲੱਗ ਗਿਆ। ਕੰਮ ਆਪਾਂ ਨੇ ਕਰ ਲਏ ਨੇਗੇ, ਹਜੇ ਮੈਂ ਰੋਟੀ ਖਾਣੀ ਹੈ, ਦੇਖ ਲਓ ਸਾਢੇ ਗਿਆਰਾਂ ਹੋ ਗਏ ਨੇ। ਤੇ ਆਮਣੀ ਨੇ ਅੱਜ ਰੱਖੜੀ ਬੰਨਣ ਆਉਣਾ ਹੈਗਾ, ਬੀਬੀ ਸਾਡੇ ਗਵਾਂਢੀਆਂ ਦੇ ਮਰਗਤ ਹੋ ਗਈ ਤੇ ਉਹਨਾਂ ਨਾਲ ਭੋਗ ਤੇ ਗਈ ਹੈ। ਹਜੇ ਸਬਜ਼ੀ ਸੁਬਜੀ ਦੀ ਤਿਆਰੀ ਮੈਂ ਕਰਨੀ ਹੈਗੀ ਤੇ ਦੁੱਧ ਪਿਆ, ਦੁੱਧ ਪਾਟ ਪਾਟ ਕੇ ਆਪਾਂ ਪਨੀਰ ਬਣਾਵਾਂਗੇ ਉਹਦਾ, ਦੁੱਧ 'ਚੋਂ ਪਨੀਰ ਕੱਢਾਂਗੇ। ਤੇ ਪਹਿਲਾਂ ਕਹਿੰਦੇ ਹੁੰਦੇ ਨੇ ਪੇਟ ਪੂਜਾ, ਫਿਰ ਇੱਕ ਘੰਟੇ ਦੇ ਵਿੱਚ ਵਿੱਚ ਸਾਢੇ ਬਾਰਾਂ ਵਜੇ ਨੂੰ ਮੈਂ ਦਾਲਾਂ ਸਬਜ਼ੀਆਂ ਸਾਰੀਆਂ ਬਣਾ ਲੂੰਗੀ। ਇੱਕ ਆਪਾਂ ਮੂੰਗੀ ਦੀ ਦਾਲ ਬਣਾ ਲਾਂਗੇ ਤੇ ਇੱਕ ਆਪਾਂ ਪਨੀਰ ਦੀ ਭੁਰਜੀ ਬਣਾ ਲਾਂਗੇ। ਤੇ ਦੁੱਧ ਮੈਂ ਰੱਖ ਲਿਆ ਸੀਗਾ ਵੱਧ, ਤੇ ਇੱਕ ਪਨੀਰ ਦੀ ਭੁਰਜੀ ਬਣੂਗੀ, ਇੱਕ ਖੀਰ ਬਣਾ ਲਾਂਗੇ ਨਾਲ। ਤੇ ਹਾਂ ਧੀਆਂ ਭਈ ਆਉਂਦੀਆਂ ਨੇ ਤਿਉਹਾਰ ਦੇ ਦਿਨ ਹਨਾ, ਤੇ ਧੀਆਂ ਦਾ ਆਦਰ ਮਾਣ ਕਰਨਾ ਚਾਹੀਦਾ ਜਿਹੋ ਜਿਹੇ ਵੀ ਜੋਗੇ ਹੋਣ ਹੈਗੇ ਆ ਹਨਾ। ਤੇ ਮੈਂ ਲੱਸੀ ਕੱਢਣ ਆਈ ਹਾਂ, ਹਜੇ ਠੰਡਾ ਇੱਕ ਬੋਤਲ ਹੀ ਆ ਘਰੇ, ਇੱਕ ਬੋਤਲ ਨਾਲ ਸਰਨਾ ਨਹੀਂ, ਮੰਗਵਾਉਣੀ ਆ। ਕੱਲ ਨਵਦੀਪ ਹੋਰੀ ਆਏ ਸੀ, ਉਹਨਾਂ ਨਾਲ ਬਚੀ ਪਿਆ ਠੰਡਾ ਇੱਕ ਬੋਤਲ, ਤੇ ਕੁਛ ਜੂਸ ਜਾਸ ਦੀ ਬੋਤਲ ਮੰਗਵਾ ਲਾਂਗੇ ਸਰਦਾਰ ਜੀਆਂ ਤੋਂ। ਤੇ ਪਹਿਲਾਂ ਖਾਣਾ ਜੀ ਆਪਾਂ ਰੋਟੀ। ਤੇ ਬੀਬੀ ਨੇ ਸਬਜ਼ੀ ਗਰਮ ਕਰਕੇ ਮੇਰੀ ਰੱਖਤੀ ਸੀ, ਕਹੀਂ ਘਿਓ ਆਪਦਾ ਜਿੰਨਾ ਪਾਉਣਾ ਹੋਇਆ ਪਾ ਲਈ। ਹੁਣ ਮੈਂ ਘਿਓ ਪਾ ਲਿਆ, ਐ ਡੱਬੀ 'ਤੇ ਢੱਕਣ ਡਾਤਾ ਸੀ ਦਾ ਸਬਜ਼ੀ ਗਰਮ ਕਰਕੇ ਬੀਬੀ ਨੇ। ਤੇ ਲੱਸੀ ਪਾ ਲਾਂਗੇ ਆਪਾਂ ਆਪਣੀ, ਭਾਂਡੇ ਵਿਹਲੇ ਹੋ ਜਾਣਗੇ ਨੇ ਜਿਹੜੇ ਦੁੱਧ ਬਾਅਦ ਵਾਲੇ ਹੋਣਗੇ ਉਹ। ਤੇ ਸਾਡੇ ਕੋਈ ਸੰਘਣੀ ਲੱਸੀ ਪੀਂਦਾ ਨਹੀਂ, ਦਹੀਂ ਮੈਂ ਖਾਂਦੀ ਨਹੀਂ ਕਿਉਂਕਿ ਮੈਂ ਵੀ ਲੱਸੀ ਪੀਂਦੀ ਆਂਗੀ। ਹੁਣ ਚਾਰ ਚੂਰ ਲਿਆਉਣੀਆਂ ਕੱਢ ਕੇ, ਤੇ ਮਿਰਚ ਦਾ, ਅੰਬ ਦਾ, ਪਿਆਜ਼ ਪੂਜ ਕੱਟ ਕੇ ਪਹਿਲਾਂ ਰੋਟੀ ਢਿੱਡ ਭਰ ਦਿਆਂਗੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and, ਮਿਲਾਂਗੇ ਕੱਲ ਨੂੰ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਕਮੈਂਟ ਕਰਿਓ। ਅੱਜ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ, ਤੁਹਾਨੂੰ ਧੁੱਪ ਦੀਂਦੀ ਹੋਊ, ਉਹ ਗੱਲ ਹੋਈ ਪਈ ਆ। ਹਜੇ ਭਾਦੋਂ ਚੜੀ ਨਹੀਂ, ਕਹਿੰਦੇ ਹੁੰਦੇ ਨੇ ਭਾਦੋਂ ਦੀ ਤਿੜਕੀ, ਸੱਸ ਦੀ ਝਿੜਕੀ, ਇਸ ਤਰ੍ਹਾਂ ਮੌਸਮ ਆ ਰੱਬ ਦਾ। ਮੀਂਹ ਮੂੰਹ ਵਾਲਾ ਤਾਂ ਕੋਈ ਸੁਹਾਵਣ ਸੁਭਾਵਨਾ ਨਹੀਂ ਹੈਗੀ। ਹਜੇ ਆ ਕੱਪੜੇ ਸੁੱਕੇ ਸੁੱਕੇ ਮੈਂ ਲਾ ਦਿੱਤੇ ਨੇਗੇ, ਗਿੱਲੇ ਰਹਿ ਗਏ ਨੇ, ਇਹ ਆਪਾਂ ਲਾ ਕੇ ਹੁਣ ਤਹਿ ਮਾਰ ਦਿਆਂਗੇ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।